Lohri ਦੇ ਤਿਉਹਾਰ ਮੌਕੇ ਦੇਸ਼ ਵਿਦੇਸ਼ ਦੇ ਵਿੱਚ ਧੂਮ ਨਜ਼ਰ ਆ ਰਹੀ ਹੈ ਤੇ ਪੰਜਾਬ ਦੇ ਵਿੱਚ ਖਾਸ ਕਰਕੇ ਰੌਣਕਾਂ ਲੱਗੀਆਂ ਹੋਈਆਂ ਨੇ। Lohri ਦੇ ਤਿਉਹਾਰ ਤੇ ਨੌਜਵਾਨ ਸਵੇਰ ਤੋਂ ਹੀ ਪਤੰਗਬਾਜ਼ੀ ਦੇ ਲਈ ਛੱਤਾਂ ਤੇ ਚੜ੍ਹ ਚੁੱਕੇ ਨੇ। ਦੱਸ ਦਈਏ ਕਿ ਜਿੱਥੇ ਅਸਮਾਨ ਦੇ ਵਿੱਚ ਚਾਰੋਂ ਪਾਸੇ ਪਤੰਗਾਂ ਹੀ ਪਤੰਗਾਂ ਨਜ਼ਰ ਆ ਰਹੀਆਂ ਨੇ, ਜਿੱਥੇ ਨੌਜਵਾਨਾਂ 'ਚ ਖਾਸਾ ਉਤਸ਼ਾਹ ਹੈ ਤੇ ਉਹ ਭੰਗੜਾ ਪਾ ਕੇ ਪਤੰਗਬਾਜ਼ੀ ਦਾ ਮਜ਼ਾ ਲੈ ਰਹੇ ਨੇ। ਤੇ ਇਸੇ ਦਰਮਿਆਨ ਅਸਮਾਨ ਦੇ ਵਿੱਚ ਮੰਤਰੀ ਸੰਜੀਵ ਅਰੋੜਾ ਦੇ ਪਤੰਗ ਉੱਡਦੇ ਨਜ਼ਰ ਆਏ ਨੇ। ਹਾਲਾਂਕਿ ਮੰਤਰੀ ਸੰਜੀਵ ਅਰੋੜਾ ਦੇ ਨਾਲ Councillor Sunny Master ਦੇ ਫੋਟੋ ਲੱਗੇ ਇਹ ਪਤੰਗ ਅਸਮਾਨ ਦੇ ਵਿੱਚ ਲਹਿਰਾਉਂਦੇ ਵਿਖਾਈ ਦੇ ਰਹੇ ਨੇ। ਤੇ ਉੱਥੇ ਹੀ ਦੱਸ ਦਈਏ ਕਿ Sunny Master ਦਾ ਇਹ ਕਹਿਣਾ ਕਿ ਸੰਜੀਵ ਅਰੋੜਾ ਸਭ ਦੇ ਹਰਮਨ ਪਿਆਰੇ ਨੇ ਤੇ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਪਤੰਗਾਂ ਬਣਵਾਈਆਂ ਗਈਆਂ ਸਨ, ਜੋ ਫ੍ਰੀ ਆਫ ਕਾਸਟ ਵੰਡੀਆਂ ਗਈਆਂ ਨੇ, ਤਾਂ ਜੋ ਇਸ ਤਿਉਹਾਰ ਦੇ ਮੌਕੇ ਤੇ ਲੋਕ ਖੂਬ ਮਜ਼ਾ ਲੈ ਸਕਣ। ਤਾਂ ਅੱਜ Lohri ਦੀ ਧੂਮ ਜਿੱਥੇ ਖਾਸ ਤੌਰ ਤੇ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਅ, ਜਿਹੜੇ ਮੰਤਰੀ ਸੰਜੀਵ ਅਰੋੜਾ ਤੇ Sunny Master ਦੇ ਫੋਟੋ ਲੱਗੇ ਪਤੰਗ ਅਸਮਾਨ 'ਚ ਲਹਿਰਾਉਂਦੇ ਵਿਖਾਈ ਦੇ ਰਹੇ ਨੇ ਤੇ ਨੌਜਵਾਨ ਅੱਜ ਦੇ ਦਿਨ ਸਵੇਰ ਤੋਂ ਹੀ ਪਤੰਗਬਾਜ਼ੀ ਦੇ ਲਈ ਛੱਤਾਂ ਤੇ ਚੜ੍ਹੇ ਵਿਖਾਈ। Lohri ਦੇ ਤਿਉਹਾਰ ਮੌਕੇ ਦੇਸ਼ ਵਿਦੇਸ਼ ਦੇ ਵਿੱਚ ਧੂਮ ਨਜ਼ਰ ਆ ਰਹੀ ਹੈ ਤੇ ਪੰਜਾਬ ਦੇ ਵਿੱਚ ਖਾਸ ਕਰਕੇ ਰੌਣਕਾਂ ਲੱਗੀਆਂ ਹੋਈਆਂ ਨੇ। Lohri ਦੇ ਤਿਉਹਾਰ ਤੇ ਨੌਜਵਾਨ ਸਵੇਰ ਤੋਂ ਹੀ ਪਤੰਗਬਾਜ਼ੀ ਦੇ ਲਈ ਛੱਤਾਂ ਤੇ ਚੜ੍ਹ ਚੁੱਕੇ ਨੇ। ਦੱਸ ਦਈਏ ਕਿ ਜਿੱਥੇ ਅਸਮਾਨ ਦੇ ਵਿੱਚ ਚਾਰੋਂ ਪਾਸੇ ਪਤੰਗਾਂ ਹੀ ਪਤੰਗਾਂ ਨਜ਼ਰ ਆ ਰਹੀਆਂ ਨੇ, ਜਿੱਥੇ ਨੌਜਵਾਨਾਂ 'ਚ ਖਾਸਾ ਉਤਸ਼ਾਹ ਹੈ ਤੇ ਉਹ ਭੰਗੜਾ ਪਾ ਕੇ ਪਤੰਗਬਾਜ਼ੀ ਦਾ ਮਜ਼ਾ ਲੈ ਰਹੇ ਨੇ। ਤੇ ਇਸੇ ਦਰਮਿਆਨ ਅਸਮਾਨ ਦੇ ਵਿੱਚ ਮੰਤਰੀ ਸੰਜੀਵ ਅਰੋੜਾ ਦੇ ਪਤੰਗ ਉੱਡਦੇ ਨਜ਼ਰ ਆਏ ਨੇ। ਹਾਲਾਂਕਿ ਮੰਤਰੀ ਸੰਜੀਵ ਅਰੋੜਾ ਦੇ ਨਾਲ Councillor Sunny Master ਦੇ ਫੋਟੋ ਲੱਗੇ ਇਹ ਪਤੰਗ ਅਸਮਾਨ ਦੇ ਵਿੱਚ ਲਹਿਰਾਉਂਦੇ ਵਿਖਾਈ ਦੇ ਰਹੇ ਨੇ। ਤੇ ਉੱਥੇ ਹੀ ਦੱਸ ਦਈਏ ਕਿ Sunny Master ਦਾ ਇਹ ਕਹਿਣਾ ਕਿ ਸੰਜੀਵ ਅਰੋੜਾ ਸਭ ਦੇ ਹਰਮਨ ਪਿਆਰੇ ਨੇ ਤੇ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਪਤੰਗਾਂ ਬਣਵਾਈਆਂ ਗਈਆਂ ਸਨ, ਜੋ ਫ੍ਰੀ ਆਫ ਕਾਸਟ ਵੰਡੀਆਂ ਗਈਆਂ ਨੇ, ਤਾਂ ਜੋ ਇਸ ਤਿਉਹਾਰ ਦੇ ਮੌਕੇ ਤੇ ਲੋਕ ਖੂਬ ਮਜ਼ਾ ਲੈ ਸਕਣ। ਤਾਂ ਅੱਜ Lohri ਦੀ ਧੂਮ ਜਿੱਥੇ ਖਾਸ ਤੌਰ ਤੇ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਅ, ਜਿਹੜੇ ਮੰਤਰੀ ਸੰਜੀਵ ਅਰੋੜਾ ਤੇ Sunny Master ਦੇ ਫੋਟੋ ਲੱਗੇ ਪਤੰਗ ਅਸਮਾਨ 'ਚ ਲਹਿਰਾਉਂਦੇ ਵਿਖਾਈ ਦੇ ਰਹੇ ਨੇ ਤੇ ਨੌਜਵਾਨ ਅੱਜ ਦੇ ਦਿਨ ਸਵੇਰ ਤੋਂ ਹੀ ਪਤੰਗਬਾਜ਼ੀ ਦੇ ਲਈ ਛੱਤਾਂ ਤੇ ਚੜ੍ਹੇ ਵਿਖਾਈ ਦਿੱਤੇ ਨੇ। Lohri ਦੇ ਤਿਉਹਾਰ ਮੌਕੇ ਦੇਸ਼ ਵਿਦੇਸ਼ ਦੇ ਵਿੱਚ ਧੂਮ ਨਜ਼ਰ ਆ ਰਹੀ ਹੈ ਤੇ ਪੰਜਾਬ ਦੇ ਵਿੱਚ ਖਾਸ ਕਰਕੇ ਰੌਣਕਾਂ ਲੱਗੀਆਂ ਹੋਈਆਂ ਨੇ। Lohri ਦੇ ਤਿਉਹਾਰ ਤੇ ਨੌਜਵਾਨ ਸਵੇਰ ਤੋਂ ਹੀ ਪਤੰਗਬਾਜ਼ੀ ਦੇ ਲਈ ਛੱਤਾਂ ਤੇ ਚੜ੍ਹ ਚੁੱਕੇ ਨੇ। ਦੱਸ ਦਈਏ ਕਿ ਜਿੱਥੇ ਅਸਮਾਨ ਦੇ ਵਿੱਚ ਚਾਰੋਂ ਪਾਸੇ ਪਤੰਗਾਂ ਹੀ ਪਤੰਗਾਂ ਨਜ਼ਰ ਆ ਰਹੀਆਂ ਨੇ, ਜਿੱਥੇ ਨੌਜਵਾਨਾਂ 'ਚ ਖਾਸਾ ਉਤਸ਼ਾਹ ਹੈ ਤੇ ਉਹ ਭੰਗੜਾ ਪਾ ਕੇ ਪਤੰਗਬਾਜ਼ੀ ਦਾ ਮਜ਼ਾ ਲੈ ਰਹੇ ਨੇ। ਤੇ ਇਸੇ ਦਰਮਿਆਨ ਅਸਮਾਨ ਦੇ ਵਿੱਚ ਮੰਤਰੀ ਸੰਜੀਵ ਅਰੋੜਾ ਦੇ ਪਤੰਗ ਉੱਡਦੇ ਨਜ਼ਰ ਆਏ ਨੇ। ਹਾਲਾਂਕਿ ਮੰਤਰੀ ਸੰਜੀਵ ਅਰੋੜਾ ਦੇ ਨਾਲ Councillor Sunny Master ਦੇ ਫੋਟੋ ਲੱਗੇ ਇਹ ਪਤੰਗ ਅਸਮਾਨ ਦੇ ਵਿੱਚ ਲਹਿਰਾਉਂਦੇ ਵਿਖਾਈ ਦੇ ਰਹੇ ਨੇ। ਤੇ ਉੱਥੇ ਹੀ ਦੱਸ ਦਈਏ ਕਿ Sunny Master ਦਾ ਇਹ ਕਹਿਣਾ ਕਿ ਸੰਜੀਵ ਅਰੋੜਾ ਸਭ ਦੇ ਹਰਮਨ ਪਿਆਰੇ ਨੇ ਤੇ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਪਤੰਗਾਂ ਬਣਵਾਈਆਂ ਗਈਆਂ ਸਨ, ਜੋ ਫ੍ਰੀ ਆਫ ਕਾਸਟ ਵੰਡੀਆਂ ਗਈਆਂ ਨੇ, ਤਾਂ ਜੋ ਇਸ ਤਿਉਹਾਰ ਦੇ ਮੌਕੇ ਤੇ ਲੋਕ ਖੂਬ ਮਜ਼ਾ ਲੈ ਸਕਣ। ਤਾਂ ਅੱਜ Lohri ਦੀ ਧੂਮ ਜਿੱਥੇ ਖਾਸ ਤੌਰ ਤੇ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਅ, ਜਿਹੜੇ ਮੰਤਰੀ ਸੰਜੀਵ ਅਰੋੜਾ ਤੇ Sunny Master ਦੇ ਫੋਟੋ ਲੱਗੇ ਪਤੰਗ ਅਸਮਾਨ 'ਚ ਲਹਿਰਾਉਂਦੇ ਵਿਖਾਈ ਦੇ ਰਹੇ ਨੇ ਤੇ ਨੌਜਵਾਨ ਅੱਜ ਦੇ ਦਿਨ ਸਵੇਰ ਤੋਂ ਹੀ ਪਤੰਗਬਾਜ਼ੀ ਦੇ ਲਈ ਛੱਤਾਂ ਤੇ ਚੜ੍ਹੇ ਵਿਖਾਈ ਦਿੱਤੇ ਨੇ।